ਡਾਕਟਰ ਤਾਂ ਇਹੀ ਕਹਿੰਦੇ ਵੀ ਸਟੰਟ ਪਊਗੇ ਤੁਹਾਡੇ, ਵੀ ਤੁਸੀਂ ਮੇਰੇ ਕੋਲ ਪਵਾਉਣ ਆਏ ਹੋ।
ਇਹ ਪਵਾਇਆ ਸਟੰਟ ਇਹ ਕੀ?
ਨਾ ਜੀ ਨਾ, ਨਾ, ਬਿਲਕੁਲ ਨਹੀਂ।
ਕਿ ਤੁਸੀਂ ਮੰਨਦੇ ਹੋ ਵੀ ਹੁਣ ਕਾੜੇ ਨਾਲ ਠੀਕ ਹੋਏ ਹੋ?
ਹਾਂਜੀ ਹਾਂਜੀ, ਕਾੜੇ ਨਾਲ ਹੀ ਠੀਕ ਹੋਏ ਆ ਜੀ। ਤੇ ਇੱਕਦਮ ਮੈਨੂੰ ਵਾਕ ਕਰਦੇ ਆ ਨਾ ਵੀ ਸਾਹ ਜਿੱਦਾਂ ਫੁੱਲਣ ਲੱਗ ਜਾਂਦਾ ਵਾ, ਚੈਸਟ ਭਾਰੀ ਹੋਈ ਜਾਵੇ। ਈਕੋ ਵਗੈਰਾ, ਹਾਰਟ ਦੇ ਵੀ ਸਾਰੇ ਟੈਸਟ ਕਰਾਏ ਹੋਏ, ਉਹਦੇ ਵਿੱਚ ਵੀ ਪ੍ਰੋਬਲਮ ਆਈ ਹਾਰਟ ਦੀ। ਹਾਂਜੀ, 100% ਹੀ ਦੱਸਦੇ ਪਏ ਸੀਗੇ।
ਕਿੰਨੇ ਪਰਸੈਂਟ ਆ ਗਈ ਪ੍ਰੋਬਲਮ? 100% ਬਲੌਕ। ਤੇ ਡਾਕਟਰਾਂ ਨੇ ਕੀ ਸੁਜੈਸਟ ਕੀਤਾ ਸੀਗਾ ਵੀ ਕੀ ਪੈਣਾ, ਸਟੰਟ ਪੈਣਾ ਜਾਂ ਬਾਈਪਾਸ ਸਰਜਰੀ ਆ?
ਹਾਂਜੀ, ਡਾਕਟਰ ਤਾਂ ਇਹੀ ਦੱਸਦੇ ਆ, ਡਾਕਟਰ ਤਾਂ ਇਹੀ ਕਹਿੰਦੇ ਵੀ ਸਟੰਟ ਪਊਗੇ ਤੁਹਾਡੇ, ਵੀ ਤੁਸੀਂ ਮੇਰੇ ਕੋਲ ਪਵਾਉਣ ਆਏ ਹੋ।
ਜਿੱਦਾਂ ਤੁਹਾਨੂੰ ਡਾਕਟਰਾਂ ਨੇ ਕਿਹਾ ਵੀ ਸਟੰਟ ਪੈਣਾ, ਕੀ ਲੱਗਦਾ ਪੇਸ਼ੈਂਟ ਨੂੰ ਸਟੰਟ ਪਵਾ ਲੈਣੇ ਚਾਹੀਦੇ ਕਿ ਨਹੀਂ?
ਨਹੀਂ ਨਹੀਂ, ਨਹੀਂ ਪਵਾਉਣੇ ਚਾਹੀਦੇ, ਉਹਦੇ ਨਾਲ ਸਗੋਂ ਫਾਲਟ ਹੀ ਆਉਂਦਾ। ਦੇਖੋ, ਇੱਥੇ ਇੱਕ ਸਟੰਟ ਵਾਲੇ ਭੈਣ ਜੀ ਆਉਂਦੇ ਨੇ ਤੇ ਉਹਨਾਂ ਨੇ ਮੈਂ ਪੁੱਛਿਆ ਸੀਗਾ, ਮੈਂ ਕਿਹਾ ਤੁਸੀਂ ਸਟੰਟ ਪਵਾਇਆ ਸੀਗਾ? ਕਹਿੰਦੇ ਹਾਂ, ਮੇਰੇ ਤਾਂ ਪਹਿਲੇ ਹੀ ਸਟੰਟ ਪਿਆ ਸੀ। ਕਹਿੰਦੇ ਮੈਨੂੰ ਸਟੰਟ ਦੇ ਨਾਲ ਸਗੋਂ ਹੁਣ ਪ੍ਰੋਬਲਮ ਆ ਰਹੀ ਹੈ, ਕਹਿੰਦੇ ਹੁਣ ਮੈਂ ਕਢਾਉਣਾ ਵਾ ਉਹ ਤਾਂ ਕਹਿੰਦੇ।
ਅਸੀਂ ਰਹਿੰਦੇ ਬਾਹਰ ਅਮਰੀਕਾ, ਅਸੀਂ ਇਹਨਾਂ ਦੀ ਵੀਡੀਓ ਦੇਖੀ ਤਾਂ ਉਸ ਆਧਾਰ 'ਤੇ ਅਸੀਂ ਇੱਥੇ ਆਏ।
ਪ੍ਰੋਬਲਮ ਕੀ ਆਈ ਸੀ ਤੁਹਾਨੂੰ?
ਪ੍ਰੋਬਲਮ ਇੱਕ ਤਾਂ ਮੈਨੂੰ ਤੁਰਦੇ ਸਾਹ ਚੜ੍ਹਦਾ ਸੀ ਬਹੁਤ, ਇੱਕ ਤਰੇਲੀਆਂ ਆਉਂਦੀਆਂ ਸੀ ਮੱਥੇ ਦੇ ਉੱਪਰ ਜਦੋਂ ਤੁਰਦਾ ਸੀਗਾ, ਪੌੜੀ 'ਤੇ ਚੜ੍ਹਨੀ ਕਾਫੀ ਔਖੀ ਸੀ।
ਹੁਣ ਲੱਖਾਂ ਦੀ ਟਿਕਟ ਖਰਚ ਕੇ ਅਮਰੀਕਾ ਤੋਂ ਇੱਥੇ ਪੰਜਾਬ ਪਹੁੰਚੇ ਹੋ, ਕਾੜੇ ਤਿੰਨ ਵਾਰ ਪੀਤੇ, ਕਿੰਨਾ ਫਰਕ, ਕਿੰਨੇ ਪਰਸੈਂਟ? ਸਹੀ ਗੱਲ ਦੱਸਣੀ ਹੈ ਜੀ।
ਪਰ ਹੁਣ ਦਵਾਈ ਲੈਣ ਤੋਂ ਬਾਅਦ ਮੈਨੂੰ ਕਾਫੀ ਫਰਕ ਲੱਗਦਾ ਵੈਸੇ।
ਇੱਥੇ ਬਾਬੇ ਦੀ ਦੇਖ ਕੇ, ਰੀਲ ਦੇਖ ਕੇ ਫਿਰ ਇੱਥੇ ਆਇਆ, ਇੱਥੇ ਕਾਹਵਾ ਪੀਤਾ ਤੇ ਹੁਣ ਥੋੜਾ ਫਰਕ ਆ।
ਕਈ ਹਸਪਤਾਲ ਨੇ, ਤੁਸੀਂ ਉਹਨਾਂ ਹਸਪਤਾਲਾਂ ਜਦੋਂ ਦੱਸਦੇ ਹੋ, ਕਿੰਨਾ ਕੁ ਪੈਸਾ ਪਹਿਲਾਂ ਖਰਾਬ ਕਰ ਲਿਆ ਸੀ?
ਬਹੁਤ ਜੀ, 2-3 ਲੱਖ ਰੁਪਈਆ ਖਰਾਬ ਆ।
ਕੀ ਕਹਿੰਦੇ ਸੀ ਡਾਕਟਰ ਨੂੰ ਦੇਖ ਕੇ ਵੀ ਹੁਣ ਕੀ ਇਲਾਜ ਹੋਊਗਾ? ਤਾਂ ਕੋਈ ਫਾਈਨਲ ਇਲਾਜ ਕੋਈ ਦੱਸਦੇ ਸੀ?
ਨਹੀਂ, ਕੋਈ ਨਹੀਂ ਦੱਸਦੇ ਤੇ।
ਕੀ ਕਹਿ ਦਿੰਦੇ ਸੀਗੇ ਦੇਖ ਕੇ?
ਵੀ ਆਇਓ ਦੁਬਾਰਾ ਦਵਾਈ ਲੈਣ ਆਇਓ, ਹਾਂ, ਸਟੰਟ ਪਾਵਾਂਗੇ ਇਹਨਾਂ ਦੇ।
ਬਸ। ਅੱਛਾ, ਸਟੰਟ ਨੂੰ ਕਹਿੰਦੇ ਸੀ ਵੀ ਤੁਹਾਡੇ ਸਟੰਟ ਪਾਉਗੇ।
ਹਾਂਜੀ ਹਾਂਜੀ।
ਕੀ ਪ੍ਰੋਬਲਮ ਕੀ ਆਉਂਦੀ ਸੀ ਜਦੋਂ ਤੁਹਾਡੇ ਸਾਹ ਇੱਥੇ ਹਾਰਟ ਦੀ ਪ੍ਰੋਬਲਮ ਸੀ?
ਤੇ ਹਾਰਟ ਤੇ ਦਰਦ ਹੁੰਦਾ ਤਾ ਬਹੁਤ।
ਬਾਬਾ ਜੀ, ਸਭ ਤੋਂ ਪਹਿਲਾਂ ਜਿਹੜੇ ਹਾਰਟ ਦੇ ਪੇਸ਼ੈਂਟ ਆਉਂਦੇ ਨੇ, ਡਾਕਟਰ ਕਹਿ ਦਿੰਦੇ ਆ ਸਟੰਟ ਪਾਉਣਾ। ਮੇਰਾ ਪਹਿਲਾ ਸਵਾਲ ਹੈ ਕਿ ਪੇਸ਼ੈਂਟ ਨੂੰ ਸਟੰਟ ਪਾਉਣਾ ਚਾਹੀਦਾ ਕਿ ਨਹੀਂ?
ਕਈ ਵਾਰੀ ਕੀ ਹੁੰਦਾ ਨਾ, ਜਿੱਥੇ ਐਮਰਜੈਂਸੀ ਜਦੋਂ ਬੰਦੇ ਨੂੰ ਹਾਰਟ ਅਟੈਕ ਆਉਂਦਾ, ਉੱਥੇ ਕਈ ਕੇਸਾਂ ਦੇ ਵਿੱਚ ਹੋ ਜਾਂਦਾ ਗਾ ਵੀ ਸਟੰਟ ਪਾਉਣਾ ਜ਼ਰੂਰੀ ਹੋ ਜਾਂਦਾ।
ਜੀ, ਉਹਨਾਂ ਦੇ 8 8, 4 4, 5 5, 11 ਵਾਲਾ ਵੀ ਮੈਂ ਦੇਖਿਆ। ਉਹ ਪੇਸ਼ੈਂਟ ਜਦੋਂ ਕਾੜਾ ਪੀਂਦਾ ਆ ਤੇ ਉਹ ਠੀਕ ਹੁੰਦਾ। ਕੀ ਕਾੜੇ ਦੇ ਵਿੱਚ ਇਹੋ ਜਿਹਾ ਜਿਹੜਾ ਤੁਸੀਂ ਜਾਦੂ ਹੀ ਭਰ ਦਿੱਤਾ?
ਸਟੰਟ ਪਾਉਣਾ ਉਹ ਨਾ ਕੋਈ ਪਰਫੈਕਟ ਹੱਲ ਨਹੀਂ ਹੁੰਦਾ। ਜ਼ਿਆਦਾਤਰ ਲੋਕਾਂ ਦੇ 11 ਸਟੰਟ ਪਏ ਉਹਨੂੰ ਵੀ ਸਾਹ ਚੜ੍ਹਦਾ, ਜਿਹਦੇ ਨਹੀਂ ਪਏ ਉਹਨੂੰ ਵੀ ਸਾਹ ਚੜ੍ਹਦਾ। ਆਪਣੀ ਜਦੋਂ ਆਯੁਰਵੈਦਿਕ ਦਵਾਈ ਆਪਾਂ ਲੋਕਾਂ ਦੀ ਸ਼ੁਰੂ ਕਰਦੇ, ਉਹਦੇ ਨਾਲ ਕੀ ਉਹਨੂੰ ਸਾਹ ਚੜ੍ਹਨੋਂ ਹਟਦਾ, ਪੌੜੀ ਚੜ੍ਹਨ ਲੱਗਦਾ, ਤੁਰਨ ਲੱਗ ਜਾਂਦਾ, 2-2.5 ਕਿਲੋਮੀਟਰ ਤੱਕ ਸੈਰ ਕਰਨ ਲੱਗ ਜਾਂਦਾ।
ਇਹਨਾਂ ਨੂੰ ਬਾਈਪਾਸ ਸਰਜਰੀ ਦੱਸੀ ਸੀਗੀ ਚੰਡੀਗੜ੍ਹ ਤੋਂ। ਇੱਥੋਂ ਫਿਰ ਮੈਂ ਹੀ ਵੀਡੀਓ ਦੇਖੀ ਸੀ ਫੋਨ ਤੇ, ਇਸ ਕਰਕੇ ਫਿਰ ਮੈਂ ਇਹਨਾਂ ਨੂੰ ਉੱਥੋਂ ਬੁਲਾਇਆ। ਮੈਂ ਇੱਥੇ ਰਹਿੰਦੀ ਹਾਂ, ਇਹ ਮੇਰੀ ਸਿਸਟਰ ਆ, ਮੋਗੇ ਰਹਿੰਦੇ ਆ। ਮਤਲਬ ਕਿ ਹੁਣ 3 ਮਹੀਨੇ ਹੋ ਗਏ ਆ, ਠੀਕ ਆ, ਥੋੜਾ ਫਰਕ ਆ ਇਹਨਾਂ ਨੂੰ ਕਾਫੀ।
ਪਹਿਲਾਂ ਤੁਰ ਫਿਰ ਲੈਂਦੇ ਸੀਗੇ?
ਹਾਂਜੀ, ਨਹੀਂ, ਪਹਿਲਾਂ ਨਹੀਂ ਸੀ, ਸਾਹ ਚੜ੍ਹਦਾ ਸੀ, ਦਰਦ ਵੀ ਹੁੰਦਾ ਸੀ, ਮਤਲਬ ਕਿ ਕਾਫੀ ਪ੍ਰੋਬਲਮ ਸੀਗੀ। ਹੁਣ ਠੀਕ ਆ ਬਿਲਕੁਲ।
ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹ ਜਿਹੜੇ ਬਹੁਤ ਗਿਣਤੀ ਵਿੱਚ ਲੋਕ ਜਿਹੜੇ ਬੈਠੇ ਨੇ, ਲਗਭਗ 400-500 ਲੋਕ ਜਿਹੜੇ ਬੈਠੇ ਨੇ, ਇਹ ਵੇਟ ਕਰ ਰਹੇ ਨੇ ਆਪਣੀ ਬਾਰੀ ਦੀ, ਕਿਉਂਕਿ ਇੱਥੇ ਜਿਹੜਾ HS Baba ji ਦਾ ਕਾੜਾ ਜਿਹੜਾ ਬੜਾ ਫੇਮਸ ਹੈ, ਜਿਹੜੇ ਪੀਣ ਦੇ ਨਾਲ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਪੈਰਾਲਾਈਸਿਸ ਜਿਹਨੂੰ ਹੋ ਜਾਂਦਾ ਉਹ ਠੀਕ ਹੁੰਦਾ ਆ, ਜਾਂ ਜਿਹਨੂੰ ਸਾਹ ਚੜ੍ਹਦਾ, ਜੋੜਾਂ 'ਚ ਦਰਦ ਰਹਿੰਦੀ, ਕਿਸੇ ਤਰ੍ਹਾਂ ਦੀ ਪ੍ਰੋਬਲਮ, ਕਿਉਂਕਿ ਇਹ ਜਿਹੜਾ ਕਾੜਾ ਆ ਦੇਸੀ ਜੜੀ ਬੂਟੇ ਤੋਂ ਬਣਾਇਆ ਜਾਂਦਾ ਔਰ ਇਹ 138 ਬਿਮਾਰੀਆਂ ਠੀਕ ਕਰਦਾ ਆ। ਇਕੱਲੇ ਹਾਰਟ ਦੇ ਨਹੀਂ, ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜਿੰਨੀਆਂ ਬਿਮਾਰੀਆਂ ਹੁੰਦੀਆਂ ਉਹਨੂੰ ਠੀਕ ਕਰਦਾ ਆ। ਸੋ ਤੁਸੀਂ ਤਸਵੀਰਾਂ ਵਿੱਚ ਸਾਰੇ ਲੋਕ ਦੇਖ ਸਕਦੇ ਹੋ, ਕਾੜਾ ਵੀ ਪੀ ਰਹੇ ਨੇ ਔਰ ਆਪਣੀ ਸੱਚਾਈ ਵੀ ਦੱਸ ਰਹੇ ਨੇ ਕਿ ਉਹ ਕਿਵੇਂ ਠੀਕ ਹੋਏ ਨੇ। ਆਓ ਆਪਾਂ ਜਾ ਕੇ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਜਾਣਦੇ ਹਾਂ ਕੀ ਹੈ ਕਾੜੇ ਦੀ ਅਸਲ ਸੱਚਾਈ। ਪ੍ਰੋਬਲਮ ਸੀ ਭੈਣ ਜੀ, ਕੀ ਪ੍ਰੋਬਲਮ ਸੀ?
ਹਾਂਜੀ, ਮੈਨੂੰ ਨਾ ਹਾਰਟ ਦੀ ਨਾ ਜਿੱਦਾਂ ਵੀ ਨਾ ਪਹਿਲਾਂ ਮੈਂ ਵਾਕ ਵਗੈਰਾ ਕਰਦੀ ਰਹੀ ਹਾਂ ਅਤੇ ਮੇਰੇ ਕੋਲ ਇੱਕ ਦਿਨ ਵਾਕ ਹੋਏ ਨਾ, ਮੈਂ ਬਹਿ ਜਾਵਾਂ ਰਸਤੇ ਦੇ ਵਿੱਚ ਅਤੇ ਮੇਰੇ ਮਤਲਬ ਕਿ ਪਹਿਲਾਂ ਮੈਂ ਜਿੰਮ ਵਿੱਚ ਵੀ ਲੱਗੀ ਹੋਈ ਸੀ ਅਤੇ ਇੱਕਦਮ ਮੈਨੂੰ ਵਾਕ ਕਰਦਿਆਂ ਨਾ ਵੀ ਸਾਹ ਜਿੱਦਾਂ ਫੁੱਲਣ ਲੱਗ ਜਾਂਦਾ ਵਾ, ਚੈਸਟ ਭਾਰੀ ਹੋਈ ਜਾਵੇ, ਮੇਰੇ ਕੋਲ ਇੱਕ ਕਦਮ ਵੀ ਨਾ ਪੁੱਟਿਆ ਜਾਵੇ। ਅਤੇ ਫਿਰ ਮੈਂ ਟੈਸਟ ਵਗੈਰਾ ਕਰਾਏ ਆਪਣੇ ਸਾਰੇ ਅਤੇ ਇੰਜੀਓਗ੍ਰਾਫੀ ਵੀ ਕਰਾਈ ਅਤੇ ਈਕੋ ਵਗੈਰਾ, ਹਾਰਟ ਦੇ ਵੀ ਸਾਰੇ ਟੈਸਟ ਕਰਾਏ ਹੋਏ ਅਤੇ ਉਹਦੇ ਵਿੱਚ ਮੇਰੇ ਰਿਪੋਰਟਾਂ ਦੇ ਵਿੱਚ ਆਇਆ ਸਾਰਾ ਕੁਛ। ਅਤੇ ਫਿਰ
ਕੀ ਰਿਪੋਰਟ 'ਚ ਕੀ ਆਇਆ?
ਮੇਰੀ ਜਿਹੜੀ ECG ਹੋਈ ਸੀ, ਉਹਦੇ 'ਚ ਪਹਿਲੀ ਵਾਰ ਤਾਂ ਮੇਰੇ ਆਇਆ ਹਾਰਟ ਦੀ ਪ੍ਰੋਬਲਮ ਆਈ ਅਤੇ ਫਿਰ ਨੈਕਸਟ ਟਾਈਮ ਜਦੋਂ ਮੈਂ ਕਰਾਈ ਉਦੋਂ ਨਹੀਂ ਸੀ ਹੈਗੀ। ਫਿਰ ਜਦੋਂ ਮੈਂ ਈਕੋ ਕਰਾਈ, ਉਹਦੇ ਵਿੱਚ ਮੇਰੀ ਸਾਰੀ 45 ਆਈ, ਮਤਲਬ ਕਿ ਹੈ ਨਾ ਪੰਪਿੰਗ, ਹਾਰਟ ਪੰਪਿੰਗ। ਅਤੇ ਜਦੋਂ ਇੰਜੀਓਗ੍ਰਾਫੀ ਕਰਾਈ ਫਿਰ ਮੈਂ, ਅਤੇ ਉਹਦੇ ਵਿੱਚ ਵੀ ਪ੍ਰੋਬਲਮ ਆਈ ਹਾਰਟ ਦੀ। ਹਾਂਜੀ, 100% ਹੀ ਦੱਸਦੇ ਪਏ ਸੀਗੇ ਬਾਕੀ।
ਇੱਕ ਨਾੜ ਦਾ ਸੀ?
ਹਾਂਜੀ, ਤੇ ਵੀ ਮਤਲਬ ਕਿ 90 ਦੇ ਕਰੀਬ ਦੱਸਦੇ ਸੀਗੇ। ਕੋਈ ਨਸ, ਮਤਲਬ ਕਿ ਤਿੰਨ ਨਸਾਂ ਜਿੱਦਾਂ ਹੈਗੀਆਂ, ਕੋਈ ਘੱਟ ਕੋਈ ਵੱਧ ਕੋਈ ਇਸ
ਤਿੰਨਾਂ ਨਸਾਂ ਵਿੱਚ ਕੋਈ 90 ਕੋਈ 100 ਇਦਾਂ ਬਲੌਕੇਜ ਸੀਗੀ।
ਇੱਦਾਂ ਹੀ ਸੀਗੀ। ਫਿਰ ਮੈਨੂੰ ਇਹਨਾਂ ਦਾ ਵੀ ਪਤਾ ਸੀ, ਇਹ ਤਾਂ ਮੈਨੂੰ ਦਵਾਈ ਪਹਿਲਾਂ ਦੇ ਹੀ ਨਹੀਂ ਸੀ ਰਹੇ। ਮੈਂ ਦੋ ਕੁ ਵਾਰੀ ਵੈਸੇ ਹੀ ਪਹਿਲੇ ਆਈ, ਮੈਂ ਕਿਹਾ ਕੋਲੇਸਟ੍ਰੋਲ ਦੀ ਮੈਨੂੰ ਦਵਾਈ ਦੇ ਦਿਓ, ਕਹਿੰਦੇ ਨਹੀਂ, ਅਸੀਂ ਨਹੀਂ ਇੱਦਾਂ ਦਿੰਦੇ। ਅਤੇ ਫਿਰ ਇਹਨਾਂ ਕੋਲ ਫਿਰ ਮੈਂ ਦੁਬਾਰਾ ਜਦੋਂ ਰਿਪੋਰਟਾਂ ਲੈ ਕੇ ਆਈ ਹਾਂ, ਫਿਰ ਇਹਨਾਂ ਨੇ ਮੈਨੂੰ ਦਵਾਈ ਦਿੱਤੀ ਅਤੇ ਵੇਖਿਆ ਤੇ ਹੁਣ ਮੈਨੂੰ ਫਰਕ ਆ ਕਾੜੇ ਨਾਲ।
ਜਦੋਂ ਤੁਸੀਂ ਉੱਥੇ ਤੁਹਾਡੇ ਟੈਸਟ ਇੱਕੋ ਹੋਈ, ਐਂਜੀਓਗ੍ਰਾਫੀ ਹੋਈ, ਤੇ ਡਾਕਟਰਾਂ ਨੇ ਕੀ ਸੁਜੈਸਟ ਕੀਤਾ ਸੀਗਾ ਵੀ ਕੀ ਪੈਣਾ, ਸਟੰਟ ਪੈਣਾ ਜਾਂ ਬਾਈਪਾਸ ਸਰਜਰੀ?
ਡਾਕਟਰ ਤਾਂ ਇਹੀ ਦੱਸਦੇ ਆ, ਡਾਕਟਰ ਤਾਂ ਇਹੀ ਕਹਿੰਦੇ ਵੀ ਸਟੰਟ ਪਊਗੇ ਤੁਹਾਡੇ, ਵੀ ਤੁਸੀਂ ਮੇਰੇ ਕੋਲ ਪਵਾਉਣ ਆਏ ਹੋ ਸਟੰਟ।
ਕਿੰਨਾ ਖਰਚਾ ਦੱਸਿਆ ਸੀ ਉਹਨਾਂ ਨੇ ਅੰਦਰ?
ਡਾਕਟਰ ਜਿਹੜੇ ਚੈੱਕ ਕਰਦੇ ਉਹ ਕਹਿੰਦੇ ਇੱਥੇ ਆਏ ਹੋ ਸਾਡੇ ਕੋਲ ਸਿੱਧੇ, ਤੇ ਖਰਚੇ ਤਾਂ ਵੱਧ ਹੀ ਹੈ, ਤੁਹਾਨੂੰ ਪਤਾ 3 ਕੁ ਲੱਖ ਤੱਕ ਲੱਗ ਜਾਂਦਾ ਵਾ ਹਨਾ ਸਟੰਟ ਪੈਣ ਦਾ, ਵਿੱਚ ਦਵਾਈਆਂ ਦੁਈਆਂ ਪਾ ਕੇ, ਟੈਸਟ ਪਾ ਕੇ।
ਤੇ ਪਵਾਇਆ ਸਟੰਟ ਇਹ ਕੀ?
ਨਾ ਜੀ ਨਾ, ਨਾ, ਬਿਲਕੁਲ ਨਹੀਂ। ਟੈਸਟ ਕਰਾਏ ਬਸ, ਫਿਰ ਮੈਂ ਇਹਨਾਂ ਕੋਲ ਹੀ ਆਈ ਸੀ। ਮੈਂ ਤਾਂ ਪਹਿਲਾਂ ਹੀ ਆ ਰਹੀ, ਮੈਂ ਤੁਹਾਨੂੰ ਦੱਸਿਆ।
ਮੈਂ ਟੈਸਟ ਤੋਂ ਪਹਿਲਾਂ ਹੀ ਆ ਰਹੀ ਸੀਗੀ, ਮੈਨੂੰ ਥੋੜ੍ਹੀ ਜਿੱਦਾਂ ਪ੍ਰੋਬਲਮ ਹੋਈ ਤੇ ਮੈਂ ਇਹਨਾਂ ਦੀ ਵੀਡੀਓ ਵਗੈਰਾ ਪਹਿਲਾਂ ਹੀ ਦੇਖੀ ਸੀਗੀ।
ਜਿੱਦਾਂ ਤੁਹਾਨੂੰ ਡਾਕਟਰਾਂ ਨੇ ਕਿਹਾ ਵੀ ਸਟੰਟ ਪੈਣੇ ਆ, ਕੀ ਲੱਗਦਾ ਪੇਸ਼ੈਂਟ ਨੂੰ ਸਟੰਟ ਪਵਾ ਲੈਣੇ ਚਾਹੀਦੇ ਆ ਕਿ ਨਹੀਂ?
ਨਹੀਂ ਨਹੀਂ, ਨਹੀਂ ਪਵਾਉਣੇ ਚਾਹੀਦੇ, ਉਹਦੇ ਨਾਲ ਸਗੋਂ ਫਾਲਟ ਹੀ ਆਉਂਦਾ। ਦੇਖੋ, ਇੱਥੇ ਇੱਕ ਸਟੰਟ ਵਾਲੇ ਭੈਣ ਜੀ ਆਉਂਦੇ ਨੇ ਤੇ ਉਹਨਾਂ ਨੇ ਮੈਂ ਪੁੱਛਿਆ ਸੀਗਾ, ਮੈਂ ਕਿਹਾ ਤੁਸੀਂ ਸਟੰਟ ਪਵਾਇਆ ਸੀਗਾ? ਕਹਿੰਦੇ ਹਾਂ, ਮੇਰੇ ਤਾਂ ਪਹਿਲੇ ਹੀ ਸਟੰਟ ਪਿਆ ਸੀ, ਮੈਂ ਹੁਣ ਦਵਾਈ ਖਾ ਰਹੀ ਹਾਂ, ਮੈਨੂੰ ਦਵਾਈ ਨਾਲ ਫਰਕ ਪਿਆ। ਕਹਿੰਦੇ ਮੈਨੂੰ ਸਟੰਟ ਦੇ ਨਾਲ ਸਗੋਂ ਹੁਣ ਪ੍ਰੋਬਲਮ ਆ ਰਹੀ ਹੈ। ਕਹਿੰਦੇ ਹੁਣ ਮੈਂ ਕਢਾਉਣਾ ਵਾ ਉਹ ਤਾਂ ਕਹਿੰਦੇ।
ਅੱਛਾ, ਕਿ ਤੁਸੀਂ ਮੰਨਦੇ ਹੋ ਵੀ ਹੁਣ ਕਾੜੇ ਨਾਲ ਠੀਕ ਹੋਏ ਹੋ?
ਹਾਂਜੀ। ਹਾਂਜੀ ਹਾਂਜੀ, ਕਾੜੇ ਨਾਲ ਹੀ ਠੀਕ ਹੋਏ ਆ ਜੀ।
ਮਤਲਬ ਬਾਬਾ ਜੀ ਦਾ ਜਿਹੜਾ ਕਾੜਾ ਸੀ, ਇਹ ਪਹਿਲਾਂ ਤੁਹਾਨੂੰ ਦੇ ਨਹੀਂ ਰਹੇ ਸੀ, ਉਸ ਤੋਂ ਬਾਅਦ ਤੁਹਾਨੂੰ ਕਾੜਾ ਦਿੱਤਾ ਤੇ ਤੁਸੀਂ ਹੁਣ ਫਿੱਟ ਹੋਣ ਲੱਗਦਾ। ਕਿੰਨਾ ਕੁ ਫਰਕ ਲੱਗ ਰਿਹਾ, ਕਿੰਨਾ ਜੈਨੂਅਨ ਸੱਚੀ?
ਫਰਕ ਬਹੁਤ, ਕਾਫੀ ਫਰਕ ਹੈ ਤੇ ਸਾਹ ਨਹੀਂ ਚੜਦਾ ਹੁਣ।
ਸਾਹ ਕਿੰਨਾ ਚੜਦਾ? ਹੁਣ ਠੀਕ ਹੈ।
ਹੁਣ ਠੀਕ ਹੈ।
ਮਿੱਟੀ ਦੇ ਘੜੇ ਦੇ ਵਿੱਚ ਕਾੜਾ ਉਬਾਲਿਆ ਜਾ ਰਿਹਾ, ਦੇਸੀ ਜੜੀ ਬੂਟੀਆਂ, ਜਿਹੜੀ ਕਿ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਬਜ਼ੁਰਗਾਂ ਦੀ ਗੱਲ ਕਰਦੇ ਆ ਤਾਂ ਲੰਮੀ ਉਮਰਾਂ ਕਿਉਂ ਭੋਗਦੇ ਸੀ? ਕਿਉਂਕਿ ਕੋਈ ਬਿਮਾਰੀ ਨਹੀਂ ਸੀ ਲੱਗਦੀ, ਕੋਈ ਡਾਕਟਰ ਨਹੀਂ ਸੀ, ਕੋਈ ਹਸਪੀਟਲ ਨਹੀਂ ਸੀ, ਸਿਹਤ ਸੀ ਵੈਦ। ਦੇਸੀ ਜੜੀ ਬੂਟੀਆਂ ਲਿਆਉਂਦੇ ਸੀ, ਸੱਟ ਲੱਗਦੀ ਸੀ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੁੰਦੀ ਤਾਂ ਉਹ ਜੜੀਆਂ ਬੂਟੀਆਂ ਦੇ ਨਾਲ ਹੀ ਪੇਸ਼ੈਂਟ ਠੀਕ ਹੋ ਜਾਂਦਾ ਸੀਗਾ। ਪਰ ਹੁਣ ਜਿੱਦਾਂ ਜਿੱਦਾਂ ਸਮਾਂ ਆਪਾਂ ਮਾਡਰਨ ਯੁੱਗ ਜਾ ਰਹੇ ਹਾਂ, ਹਾਲਾਤ ਬਦਲਦੇ ਜਾ ਰਹੇ ਆ, ਅਸੀਂ ਖਾਣ ਪਾਣੀ ਸਾਡਾ ਭੁੱਲ ਗਿਆ, ਇਹਨਾਂ ਚੀਜ਼ਾਂ ਨੂੰ ਅਸੀਂ ਭੁੱਲ ਗਏ, ਪੁਰਾਣੀ ਵਿਰਾਸਤਾਂ ਨੂੰ ਭੁੱਲ ਗਏ, ਪੁਰਾਣਾ ਸਾਡਾ ਖੁਰਾਕ ਜਿਹੜੀ ਆ ਉਹਨੂੰ ਭੁੱਲ ਗਏ ਆ ਤੇ ਅਸੀਂ ਬਿਮਾਰੀਆਂ ਵੀ ਉਨੀਆਂ ਵੱਧ ਸੇੜ ਲਈਆਂ। ਸੋ ਸਾਡੇ ਨਾਲ ਇੱਕ ਬਜ਼ੁਰਗ ਖੜੇ ਨੇ, ਆਪਾਂ ਇਹਨਾਂ ਤੋਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕੀ ਪ੍ਰੋਬਲਮ ਸੀ ਤੇ ਕਦੋਂ ਇੱਥੇ ਬਾਬਾ ਜੀ ਕੋਲ ਆਏ ਸੀ। ਭਾਜੀ, ਸਭ ਤੋਂ ਪਹਿਲਾਂ ਪਿਆਰ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, ਮਾਸਟਰ ਦਰਸ਼ਨ ਸਿੰਘ। ਅਸੀਂ ਰਹਿੰਦੇ ਬਾਹਰ ਆ ਅਮਰੀਕਾ, ਪਰ ਅਸੀਂ ਇਹਨਾਂ ਦੀ ਵੀਡੀਓ ਦੇਖੀ ਤਾਂ ਉਸ ਆਧਾਰ 'ਤੇ ਅਸੀਂ ਇੱਥੇ ਆਏ। ਮੇਰਾ ਅੱਜ ਤੀਜਾ ਦਿਨ ਹੈ ਕਾੜੇ ਦਾ ਅਤੇ ਇੱਕ ਦਿਨ ਪਹਿਲਾਂ ਆਏ ਸੀ, ਚੌਥਾ ਦਿਨ ਹੈ ਮਤਲਬ ਟੋਟਲ। ਬੁੱਧਵਾਰ ਨੂੰ ਆਏ ਸੀ ਪਹਿਲਾਂ, ਪਰ ਹੁਣ ਦਵਾਈ ਲੈਣ ਤੋਂ ਬਾਅਦ ਮੈਨੂੰ ਕਾਫੀ ਫਰਕ ਲੱਗਦਾ ਵੈਸੇ ਹੁਣ।
ਤੁਸੀਂ ਕਹਿੰਦੇ ਅਮਰੀਕਾ ਰਹਿੰਦੇ ਹੋ, ਅਮਰੀਕਾ ਤੋਂ ਕਦੋਂ ਆਏ ਹੋ ਪਹਿਲਾਂ?
ਅਮਰੀਕਾ ਤੋਂ ਸਾਨੂੰ ਆ ਗਏ ਹੋ ਗਈ ਲਗਭਗ 3 ਕੁ ਮਹੀਨੇ ਆਏ ਨੂੰ। ਹਾਂਜੀ, ਪਰ ਇੱਥੇ ਆਉਂਦਿਆਂ ਨੂੰ ਸਾਨੂੰ 2 ਕੁ ਮਹੀਨੇ ਹੋਏ। ਹਾਂਜੀ।
ਤੇ ਕੀ ਪ੍ਰੋਬਲਮ ਕੀ ਆਈ ਸੀ ਤੁਹਾਨੂੰ?
ਪ੍ਰੋਬਲਮ ਇੱਕ ਤਾਂ ਮੈਨੂੰ ਤੁਰਦੇ ਸਾਹ ਚੜ੍ਹਦਾ ਸੀ ਬਹੁਤ, ਇੱਕ ਤਰੇਲੀਆਂ ਆਉਂਦੀਆਂ ਸੀ ਮੱਥੇ ਦੇ ਉੱਪਰ ਜਦੋਂ ਤੁਰਦਾ ਸੀਗਾ, ਅਤੇ ਪੌੜੀ 'ਤੇ ਚੜ੍ਹਨੀ ਕਾਫੀ ਔਖੀ ਸੀ। ਅਤੇ ਇੱਕ ਲੱਤ ਦੀ ਪ੍ਰੋਬਲਮ ਸੀ ਮੈਨੂੰ, ਬੈਕ ਦੀ ਪ੍ਰੋਬਲਮ ਕਰਕੇ ਲੱਤ ਮਤਲਬ ਕਾਫੀ ਕਮਜ਼ੋਰ ਹੋ ਗਈ ਸੀ। ਹੁਣ ਲੱਗਦਾ ਕਾਫੀ ਫਰਕ ਲੱਗਦਾ ਵੈਸੇ।
ਤੁਸੀਂ ਅਮਰੀਕਾ 'ਚ ਐਡਾ ਵੱਡਾ ਦੇਸ਼ਾਂ ਦਾ ਸਰਪੰਚ ਕਹਿੰਦੇ ਆ, ਉੱਥੇ ਮੈਡੀਕਲ ਸਹੂਲਤ ਇਦਾਂ ਦਿਖਾਇਆ ਕਿਸੇ ਨੂੰ ਕੋਈ?
ਨਹੀਂ ਦਿਖਾਇਆ, ਉੱਥੇ ਮੈਂ ਸਰਜਰੀ ਕਰਾਈ ਹੋਈ ਬੈਕ ਦੀ, ਹਾਂ, ਡੀਕੰਪਰੈਸ਼ਨ ਕਰਾਇਆ ਹੋਇਆ L4 ਅਤੇ 5 ਦਾ। ਪਰ ਉਹ 1 ਅਤੇ 2 ਦਾ ਕਰਨ ਵਾਸਤੇ ਡਾਕਟਰ ਸਾਹਿਬ ਕਹਿੰਦੇ ਸੀ ਹੁਣ, ਪਰ ਮੈਂ ਉਸ ਤੋਂ ਡਰਦਾ, ਮੈਂ ਕਰਵਾਉਣਾ ਨਹੀਂ ਸੀ ਚਾਹੁੰਦਾ। ਪਰ ਇੱਥੇ ਆਏ, ਕਹਿੰਦੇ ਲੋੜ ਨਹੀਂ ਆਪਰੇਸ਼ਨ ਦੀ, ਇੱਦਾਂ ਹੀ ਠੀਕ ਹੋ ਜਾਏਗਾ। ਹੁਣ ਦੇਖਦੇ ਹਾਂ।
ਜਦੋਂ ਪਹਿਲੀ ਵਾਰੀ ਆਇਆ ਤੁਸੀਂ, ਲੋਕਾਂ ਦਾ ਇਕੱਠ ਦੇਖ ਕੇ ਲੱਗਿਆ ਕਿ ਮਨ ਨੂੰ ਵਿਸ਼ਵਾਸ ਬਣਿਆ ਵੀ ਮੈਂ ਹੁਣ ਚੱਲਾਂ? ਤੇ ਕਈ ਵਾਰੀ ਆਪਾਂ ਜਾਂਦੇ ਨਾ, ਵਿਸ਼ਵਾਸ ਨਹੀਂ ਹੁੰਦਾ ਵੀ ਮੈਂ ਚੱਲਾਂ, ਇਹ ਪਤਾ ਨਹੀਂ ਕਿੱਦਾਂ ਦੇ। ਲੋਕਾਂ ਵੱਲ ਦੇਖ ਕੇ ਕਿੰਨਾ ਵਿਸ਼ਵਾਸ ਬਣਿਆ ਪਹਿਲੀ ਗੱਲ?
ਨਹੀਂ, ਇਹ ਵੀਡੀਓ ਦੇਖ ਕੇ ਥੋੜ੍ਹਾ ਜਿਹਾ ਵਿਸ਼ਵਾਸ ਬਣਦਾ, ਜਿੱਦਾਂ ਸਾਡੇ ਵਰਗੇ ਵੀਡੀਓ ਦੇ ਵਿੱਚ ਦੱਸਦੇ ਸੀਗੇ, ਇਸ ਕਰਕੇ ਆਏ ਸੀ ਇੱਥੇ। ਹਾਂਜੀ।
ਇਹ ਵੀਡੀਓ ਅਮਰੀਕਾ 'ਚ ਦੇਖੀ ਤੁਸੀਂ?
ਹਾਂਜੀ, ਅਮਰੀਕਾ 'ਚ ਦੇਖੀ ਸੀ। ਹਾਂਜੀ ਹਾਂਜੀ, ਬਾਹਰ ਵੀ ਜਾਂਦੀਆਂ ਨੇ ਵੀਡੀਓ ਇਹਨਾਂ ਦੀਆਂ ਫੋਨਾਂ 'ਤੇ।
ਸੋ HS ਬਾਵਾ ਜੀ ਦਾ ਕਾੜਾ ਪੀਣ ਦੇ ਨਾਲ ਜਿੱਥੇ ਬਹੁਤ ਸਾਰੇ ਮਰੀਜ਼ ਠੀਕ ਹੁੰਦੇ ਨੇ। ਉਹ ਸੱਚ ਉਦੋਂ ਹੁੰਦਾ ਜਦੋਂ ਪੇਸ਼ੈਂਟ ਜਿਹੜਾ ਖੁਦ ਆਪ ਦੱਸੇ ਕਿ ਮੈਨੂੰ ਇਹ ਪ੍ਰੋਬਲਮ ਸੀ, ਇੰਨੀ ਦੇਰ ਤੋਂ ਸੀ, ਮੈਂ ਇੰਨਾ ਸਮਾਂ ਜਿਹੜਾ ਕਾੜਾ ਪੀਤਾ ਤੇ ਮੈਂ ਠੀਕ ਹੋਈ ਹਾਂ। ਸੋ ਸਾਡੇ ਨਾਲ ਇੱਕ ਮਹਿਲਾ ਪੇਸ਼ੈਂਟ ਨੇ, ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਸੱਚਾਈ ਕੀ ਹੈ। ਮਾਤਾ ਜੀ, ਕੀ ਨਾਂ ਹੈ ਤੇ ਕਿੰਨੀ ਉਮਰ ਹੈ ਤੁਹਾਡੀ?
ਉਮਰ ਤਾਂ ਹੋਊਗੀ 50-60 ਸਾਲ ਦੀ ਹੋਊਗੀ।
ਅੱਛਾ, ਕੀ ਨਾਂ ਕੀ ਹੈ?
ਹਰਪਾਲ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੋਗੇ।
ਕੀ ਪ੍ਰੋਬਲਮ ਸੀ ਮਾਤਾ, ਕਦੋਂ ਤੈਨੂੰ ਪ੍ਰੋਬਲਮ ਹੋਈ ਸੀ ਇਹ ਪਹਿਲਾਂ ਦੱਸ।
ਪ੍ਰੋਬਲਮ ਤਾਂ ਬਹੁਤ ਚਿਰ ਦੀ ਸੀਗੀ ਜੀ, ਹੈ ਥੋੜੀ ਥੋੜੀ ਸੀਗੀ ਤੇ ਮੈਂ ਦਵਾਈ ਊਂ ਹੀ ਲੈ ਲੈਂਦੀ ਸੀ ਕਿਤੋਂ।
ਅੱਛਾ।
ਤੇ ਨਹੀਂ ਆਰਾਮ ਨਹੀਂ ਸੀ ਆਉਂਦਾ ਗਾ। ਫਿਰ ਬਾਹਲੀ ਬਿਮਾਰ ਹੋ ਗਈ ਸੀ, ਫਿਰ ਮੈਨੂੰ ਚੰਡੀਗੜ੍ਹ ਲੈ ਗਏ, ਉੱਥੋਂ ਵੀ ਫਰਕ ਪੈ ਗਿਆ, ਪੀੜ ਹਟ ਗਈ ਸੀ ਮੇਰੇ ਉਹ ਦਵਾਈ ਨਾਲ। ਫਿਰ ਉਹ ਤੋਂ ਬਾਅਦ ਇੱਥੇ ਪਤਾ ਲੱਗਾ, ਫਿਰ ਸਾਨੂੰ ਫਿਰ ਇੱਥੇ ਆ ਗਏ। ਹੁਣ ਥੋੜਾ ਜਿਹਾ ਹੈਗਾ ਫਰਕ।
ਬਾਈਪਾਸ ਸਰਜਰੀ ਦੱਸੀ ਚੰਡੀਗੜ੍ਹ।
ਜਦੋਂ ਤੁਸੀਂ ਚੰਡੀਗੜ੍ਹ ਗਏ, ਉੱਥੇ ਡਾਕਟਰਾਂ ਨੇ ਕੀ ਕਿਹਾ ਸੀ ਵੀ ਕੀ ਇਹਦਾ ਇਲਾਜ ਆ? ਹੁੰਦੀ ਕੀ ਪ੍ਰੋਬਲਮ ਕੀ ਹੁੰਦੀ ਸੀ ਤੁਹਾਨੂੰ?
ਪ੍ਰੋਬਲਮ ਤਾਂ ਹਾਰਟ ਦੀ ਕੋਈ ਸੀਗੀ ਜੀ।
ਸਾਹ ਚੜਦਾ ਸੀ, ਤੁਰਨਾ ਔਖਾ ਚੌਖਾ?
ਸਾਹ, ਹਾਂਜੀ, ਤੁਰਿਆ ਨਹੀਂ ਸੀ ਜਾਂਦਾ, ਮੈਂ ਤਾਂ ਕਿੱਲਾ ਬਾਟ ਵੀ ਨਹੀਂ ਸੀ ਤੁਰਿਆ ਜਾਂਦਾ। ਹਾਂਜੀ।
ਹੋਰ ਕੀ ਪ੍ਰੋਬਲਮ, ਦਰਦ ਕੋਈ ਕਿਸੇ ਤਰ੍ਹਾਂ ਦੀ ਹੁੰਦੀ ਸੀ ਕੋਈ?
ਨਹੀਂ, ਦਰਦ ਤਾਂ ਬਸ ਮੇਰੇ ਜਿਹੜੀ ਇੱਥੇ ਹੀ ਹੁੰਦੀ ਸੀ ਦਰਦ, ਇਹ ਇੱਥੋਂ ਹੀ ਨਹੀਂ ਸੀ, ਹੋਰ ਨਹੀਂ ਸੀ ਮੈਨੂੰ ਕੋਈ ਵੀ। ਤੇ ਹੁਣ 3 ਮਹੀਨੇ ਹੋ ਗਏ ਕਾੜਾ ਪੀਂਦਿਆਂ ਨੂੰ, ਹੁਣ ਥੋੜਾ ਜਿਹਾ।
ਚੰਡੀਗੜ੍ਹ ਕੇ ਡਾਕਟਰ ਕੋਲ ਗਏ ਸੀ, ਪਤਾ ਕੁਛ? ਚਲੋ ਅੱਛਾ, ਚੰਡੀਗੜ੍ਹ ਕੀ ਕਹਿੰਦੇ ਸੀ ਡਾਕਟਰ? ਕਿਹਾ ਹੋਣਾ ਤੁਹਾਨੂੰ ਮੈਂ ਦੇਖ ਕੇ ਵੀ ਆਹ ਕੰਮ, ਇਹਦਾ ਇਲਾਜ ਆ ਆ।
ਆਪਰੇਸ਼ਨ ਨੂੰ ਕਹਿੰਦੇ ਸੀਗੇ।
ਕੀ ਕਹਿੰਦੇ ਸੀ? ਸਟੰਟ ਪੈਣਾ?
ਨਹੀਂ, ਸਟੰਟ ਤਾਂ ਨਹੀਂ।
ਬਾਈਪਾਸ ਸਰਜਰੀ ਦੱਸਤੀ ਸੀ ਵੀ?
ਹਾਂਜੀ।
ਬਾਈਪਾਸ ਸਰਜਰੀ ਹੈ।
ਹਾਂਜੀ।
ਤੇ ਅੱਛਾ, ਇਹਨਾਂ ਨੂੰ ਕੀ ਦੱਸਿਆ ਸੀਗਾ?
ਇਹਨਾਂ ਨੂੰ ਬਾਈਪਾਸ ਸਰਜਰੀ ਦੱਸੀ ਸੀਗੀ ਚੰਡੀਗੜ੍ਹ ਤੋਂ। ਇੱਥੋਂ ਫਿਰ ਮੈਂ ਹੀ ਵੀਡੀਓ ਦੇਖੀ ਸੀ ਫੋਨ ਤੇ, ਇਸ ਕਰਕੇ ਫਿਰ ਮੈਂ ਇਹਨਾਂ ਨੂੰ ਉੱਥੋਂ ਬੁਲਾਇਆ। ਮੈਂ ਇੱਥੇ ਰਹਿੰਦੀ ਹਾਂ, ਇਹ ਮੇਰੀ ਸਿਸਟਰ ਆ, ਮੋਗੇ ਰਹਿੰਦੇ ਆ। ਫਿਰ ਮੈਂ ਇਹਨਾਂ ਨੂੰ ਬੁਲਾਇਆ, ਇਹਨਾਂ ਨੂੰ ਵੀ ਇੱਥੇ ਆਓ ਤੁਸੀਂ, ਇੱਥੋਂ ਆ ਕੇ ਦਵਾਈ ਲਓ। ਮਤਲਬ ਕਿ ਹੁਣ 3 ਮਹੀਨੇ ਹੋ ਗਏ ਆ, ਠੀਕ ਆ, ਥੋੜਾ ਫਰਕ ਆ ਇਹਨਾਂ ਨੂੰ ਕਾਫੀ।
ਮਤਲਬ ਪਹਿਲਾਂ ਪੀੜ ਤੇ ਸੰਦ ਸੀ?
ਹਾਂਜੀ, ਦਰਦ ਹੁੰਦਾ ਸੀ।
ਹੁਣ ਕਿੰਨਾ ਠੀਕ ਹੈ?
ਹੁਣ ਠੀਕ ਆ, ਕਾਫੀ ਠੀਕ ਆ ਹੁਣ। ਹਾਂਜੀ।
ਕਿੰਨਾ ਕੁ ਪੈਸਾ ਉੱਥੇ ਚੰਡੀਗੜ੍ਹ ਖਰਾਬ ਕੀਤਾ ਸੀਗਾ?
ਚੰਡੀਗੜ੍ਹ ਬਾਈਪਾਸ ਦੱਸੀ ਸੀ ਜੀ, ਕੀਤਾ ਹੀ ਨਹੀਂ ਬਸ ਮੁੜ ਕੇ ਫਿਰ ਪੈਸੇ ਤਾਂ 2-3 ਦਿਨ ਦਾਖਲ ਰੱਖਿਆ, ਇੰਨੇ ਪੈਸੇ ਹੈ ਨਹੀਂ ਸੀ, ਇਸ ਕਰਕੇ ਫਿਰ ਥੋੜੀ ਪ੍ਰੋਬਲਮ ਹੋ ਗਈ, ਗਏ ਨਹੀਂ, ਬਸ ਆਈਂ ਦਵਾਈ ਦੂਈ ਡਾਕਟਰਾਂ ਤੋਂ ਖਾਈ ਜਾਂਦੇ ਸੀ ਲੈ ਕੇ।
ਠੀਕ ਹੈ।
ਹਾਂਜੀ, ਫਰਕ ਆ, ਪਹਿਲਾਂ ਨਾਲੋਂ ਕਾਫੀ ਫਰਕ ਆ।
ਪਹਿਲਾਂ ਤੁਰ ਫਿਰ ਲੈਂਦੇ ਸੀਗੇ?
ਹਾਂਜੀ, ਨਹੀਂ, ਪਹਿਲਾਂ ਨਹੀਂ ਸੀ, ਸਾਹ ਚੜਦਾ ਸੀ, ਦਰਦ ਵੀ ਹੁੰਦਾ ਸੀ, ਮਤਲਬ ਕਿ ਕਾਫੀ ਪ੍ਰੋਬਲਮ ਸੀਗੀ। ਹੁਣ ਠੀਕ ਆ ਬਿਲਕੁਲ।
ਮਾੜਾ ਮੋਟਾ ਕਰ ਲੈਂਦੀ ਹਾਂ ਮੈਂ, ਅੱਗੇ ਕੰਮ ਨਹੀਂ ਸੀ ਹੁੰਦਾ ਮੈਥੋਂ। ਹਾਂਜੀ, ਹੁਣ ਤਾਂ ਹਾਂਜੀ ਹਾਂਜੀ, ਥੋੜਾ ਬਹੁਤਾ ਕਰ ਲੈਂਦੀ ਆ ਹੁਣ ਤਾਂ, ਪਹਿਲਾਂ ਨਹੀਂ ਸੀ ਕਰਿਆ ਜਾਂਦਾ ਬਸ।
ਘਰ ਦਾ ਕੰਮ ਕਰ ਲੈਂਦੇ ਹੋ?
ਹਾਂਜੀ, ਮੰਜੇ ਤੇ ਪਈ ਰਹਿੰਦੀ ਸੀ ਮੈਂ।
ਸੋ ਕਾੜੇ ਬਾਰੇ ਕੀ ਕਹਿਣਾ ਚਾਹੁੰਦੇ? ਜਿਹੜਾ ਬਾਬੇ ਦਾ ਕਾੜਾ ਆ, ਲੋਕ ਪੀਂਦੇ ਆ, ਠੀਕ ਹੁੰਦੇ ਆ, ਤੁਸੀਂ ਵੀ ਠੀਕ ਹੋਏ, ਤੁਸੀਂ ਇਹ ਗਵਾਹੀ ਦਿੱਤੇ ਆ, ਦੇ ਰਹੇ ਹੋ, ਕੀ ਲੱਗਦਾ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋਰ ਮਰੀਜ਼ ਜਿਹੜੇ ਬਹੁਤ ਇਦਾਂ ਦੇ?
ਨਹੀਂ, ਇਹ ਤਾਂ ਇਹ ਆ ਨੇ ਵੀ ਵਧੀਆ ਆਪਦਾ ਸਾਨੂੰ ਫਰਕ ਆ ਤੇ ਹੋਰ ਵੀ ਚਲੋ ਫਰਕ ਪਵੇ ਭੈਣ ਭਰਾਵਾਂ ਨੂੰ। ਸਾਨੂੰ ਫਰਕ ਆ ਹੁਣ ਥੋੜਾ ਹੈਗਾ।
ਠੀਕ ਹੈ।
ਹਾਂਜੀ, ਹੁਣ ਮੈਂ ਨਹੀਂ ਵੀ ਮੈਂ ਹਾਂਜੀ, ਵੀ ਠੀਕ ਹੋ ਜਾਊਂਗੀ ਮੈਂ, ਹਲੇ ਹੋਰ 2-4 ਮਹੀਨੇ ਪੀਊਂਗੀ ਵੀ ਜਮਾਂ ਠੀਕ ਹੋ ਜਾਊਂਗੀ।
ਆਪਣੀ ਤਸੱਲੀ ਸਭ ਦੀ ਤਸੱਲੀ। ਕਿੰਨੇ ਮਹੀਨੇ ਪੀਤਾ ਵੈਸੇ ਕਾੜਾ?
3 ਮਹੀਨੇ ਹੋ ਗਏ, ਚੌਥਾ ਲੱਗ ਜਾਣਾ ਜੀਗਾ। ਹਾਂਜੀ।
ਸਾਡੇ ਨਾਲ ਇੱਕ ਹੋਰ ਪੇਸ਼ੈਂਟ ਹੈ, ਇਹ ਵੀ ਜਿਹੜਾ ਆ ਨਵਾਂ ਸ਼ਹਿਰ ਤੋਂ ਆਏ ਨੇ, ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਭਾਜੀ, ਨਵਾਂ ਸ਼ਹਿਰ ਦੇ ਏਰੀਏ 'ਚ ਇੰਨੇ ਡਾਕਟਰ ਨੇ, ਇੰਨੇ ਹਸਪਤਾਲ ਨੇ, ਕੀ ਪ੍ਰੋਬਲਮ ਕੀ ਸੀ ਪਹਿਲਾਂ ਤਾਂ?
ਪਹਿਲਾਂ ਜੀ ਹਾਰਟ ਦੀ ਕਸਰ ਸੀ ਜੀ। ਪਹਿਲਾਂ ਮੈਂ ਗਿਆ ਹੁਸ਼ਿਆਰਪੁਰ ਜੀ, ਉੱਥੋਂ ਦਵਾਈ ਲਈ, ਉਹਨਾਂ ਨੇ ਫਿਰ ਮੈਡੀਕਲ ਕੀਤਾ ਨਹੀਂ, ਉਹ ਨੇ ਫਿਰ ਜਲੰਧਰ ਗਿਆ, ਜਲੰਧਰ ਪਠਾਨਕੋਟ ਤੇ। ਔਰ ਉੱਥੋਂ ਫਿਰ ਮੈਂ ਆਇਆ ਹੈ ਇੱਥੇ ਬਾਬੇ ਦੀ ਦੇਖ ਕੇ, ਰੀਲ ਦੇਖ ਕੇ ਫਿਰ ਇੱਥੇ ਆਇਆ, ਇੱਥੇ ਕਾਹਵਾ ਪੀਤਾ ਤੇ ਹੁਣ ਥੋੜ੍ਹਾ ਫਰਕ ਹੈ।
ਜਿੱਦਾਂ ਕਈ ਹਸਪਤਾਲ ਨੇ, ਤੁਸੀਂ ਉਹਨਾਂ ਹਸਪਤਾਲਾਂ 'ਚ ਜਦੋਂ ਦੱਸਦੇ ਹੋ, ਕਿੰਨਾ ਕੁ ਪੈਸਾ ਪਹਿਲਾਂ ਖਰਾਬ ਕਰ ਲਿਆ ਸੀ?
ਬਹੁਤ ਜੀ, 2-3 ਲੱਖ ਰੁਪਈਆ ਖਰਾਬ ਹੋਇਆ।
ਕੀ ਕਹਿੰਦੇ ਸੀ ਡਾਕਟਰ ਨੂੰ ਦੇਖ ਕੇ ਵੀ ਹੁਣ ਕੀ ਇਲਾਜ ਹੋਊਗਾ? ਤਾਂ ਕੋਈ ਫਾਈਨਲ ਇਲਾਜ ਕੋਈ ਦੱਸਦੇ ਸੀ?
ਨਹੀਂ, ਕੋਈ ਨਹੀਂ ਦੱਸਦੇ ਤੇ।
ਕੀ ਕਹਿ ਦਿੰਦੇ ਸੀਗੇ ਦੇਖ ਕੇ?
ਵੀ ਆਇਓ ਦੁਬਾਰਾ ਦਵਾਈ ਲੈਣ ਆਇਓ ਬਸ। ਹਾਂ, ਸਟੰਟ ਪਾਵਾਂਗੇ ਇਹਨਾਂ ਦੇ।
ਅੱਛਾ, ਸਟੰਟ ਨੂੰ ਕਹਿੰਦੇ ਸੀ ਵੀ ਤੁਹਾਡੇ ਸਟੰਟ ਪਾਊਗੇ।
ਹਾਂਜੀ, ਹਾਂਜੀ। ਤੇ ਹੋਰ ਕੋਈ ਨਹੀਂ, ਕੋਈ ਇਲਾਜ ਨਹੀਂ, ਕੋਈ ਦੇਣ ਜੋ ਪੈਸਾ ਲਈ ਜਾਂਦੇ ਤੇ।
ਤੇ ਜਦੋਂ ਇਹਨਾਂ ਦੇ ਬਾਬਾ ਜੀ ਦੇ ਕਾੜੇ ਬਾਰੇ ਪਤਾ ਲੱਗਾ ਤੇ ਤੁਸੀਂ ਜਦੋਂ ਪਹਿਲੀ ਵਾਰ ਆਏ ਹੋ ਤੇ ਕਾੜਾ ਪੀਤਾ, ਕੋਈ ਪਹਿਲੇ ਕੋਈ ਰਾਹਤ ਹੈ?
ਨਹੀਂ, ਸਾਡਾ ਬੰਦਾ ਇੱਕ ਇਟਲੀ ਦਾ, ਉਹਨੇ ਫਿਰ ਫੋਨ ਕੀਤਾ, ਕਹਿੰਦੇ ਭਾਜੀ ਉੱਥੋਂ ਜਾ ਕੇ ਲਿਆਓ ਦਵਾਈ, ਸਾਡੇ ਬੰਦੇ ਨੂੰ ਇੱਥੋਂ ਆਰਾਮ ਆਇਆ। ਤਾਂ ਫਿਰ ਅਸੀਂ ਇੱਥੇ ਪਹੁੰਚੇ ਤੇ ਤਾਂ ਫਿਰ ਮੈਨੂੰ ਇੱਥੋਂ ਆਰਾਮ ਆਇਆ।
ਕੀ ਪ੍ਰੋਬਲਮ ਕੀ ਆਉਂਦੀ ਸੀ ਜਦੋਂ ਤੁਹਾਡੇ ਸਾਹ ਇੱਥੇ ਹਾਰਟ ਦੀ ਪ੍ਰੋਬਲਮ?
ਤੇ ਹਾਰਟ ਤੇ ਦਰਦ ਹੁੰਦਾ ਤਾ ਬਹੁਤ। ਹਾਂਜੀ।
ਦਾ ਮਤਲਬ ਤੁਸੀਂ ਕਹਿੰਦੇ ਆ ਵੀ ਕਾੜਾ ਪੀਤਾ, ਹਾਰਟ ਦੀ ਕੋਈ ਹਾਰਟ ਦਰਦ ਨਹੀਂ ਹੁੰਦੀ ਬਾਡੀ?
ਹਾਰਟ ਦੀ ਨਹੀਂ ਹੈਗੀ, ਹਾਰਟ ਦੀ ਥੋੜ੍ਹੀ ਜਿਹੀ ਜਲਣ ਜਿਹੀ ਹੁੰਦੀ ਹੈ ਸਰੀਰ ਤੇ।
ਕੋਈ ਪਸੀਨਾ ਆਉਂਦਾ ਕੋਈ?
ਪਸੀਨਾ ਆਉਂਦਾ।
ਹੁਣ ਹਟ ਗਿਆ?
ਹਾਂ, ਹੁਣ ਹਟ ਗਿਆ। ਘਟਿਆ।
ਸੋ ਕੀ ਕਹਿਣਾ ਚਾਹੁੰਦੇ ਜਿਹੜੇ ਇਦਾਂ ਦੇ ਪੇਸ਼ੈਂਟ ਹੈ, ਹਸਪਤਾਲਾਂ 'ਚ ਧੱਕੇ ਖਾਏ ਜਾਂਦੇ, ਡਾਕਟਰ ਕਹਿੰਦੇ ਸਟੰਟ ਪੈਣਾ, ਬਾਈਪਾਸ ਸਰਜਰੀ, ਲੱਖਾਂ ਰੁਪਈਏ ਖਰਾਬ ਹੋ ਜਾਂਦਾ। ਕੋਈ ਪੇਸ਼ੈਂਟ ਠੀਕ ਹੁੰਦਾ ਹੋਊਗਾ, ਉਹ ਜ਼ਿਆਦਾਤਰ ਖਰਾਬ ਹੀ ਹੁੰਦੇ ਆ। ਉਹਨਾਂ ਮਰੀਜ਼ਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਤੇ ਉਹਨਾਂ ਮਰੀਜ਼ਾਂ ਲਈ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਬਾਬੇ ਜੀ ਦਾ ਕਾਹਵਾ ਪੀਓ ਤੇ ਠੀਕ ਹੈ।
ਸੋ ਸਾਡੇ ਨਾਲ ਇਸ ਵੇਲੇ HS ਬਾਵਾ ਜੀ ਮੌਜੂਦ ਨੇ। ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਜਿਹੜਾ ਇਹਨਾਂ ਨੇ ਕਾੜਾ ਬਣਾਇਆ, ਕਿਉਂਕਿ ਲੋਕਾਂ ਲਈ ਇਹ ਲਾਹੇਵੰਦ ਸਾਬਤ ਹੋ ਰਿਹਾ। ਆਪਾਂ ਜਿਹਨਾਂ ਵੀ ਗੱਲ ਕਰਦੇ ਹਾਂ, ਉਹ ਕਹਿੰਦਾ ਕਿ ਇਹ ਜਿਹੜਾ ਕਾੜਾ ਮੈਂ ਪੀਤਾ, ਮੈਂ ਠੀਕ ਹੋ ਗਿਆ। ਬਾਬਾ ਜੀ, ਸਭ ਤੋਂ ਪਹਿਲਾਂ ਜਿਹੜੇ ਹਾਰਟ ਦੇ ਪੇਸ਼ੈਂਟ ਆਉਂਦੇ ਨੇ, ਡਾਕਟਰ ਕਹਿ ਦਿੰਦੇ ਆ ਸਟੰਟ ਪਾਉਣਾ। ਮੇਰਾ ਪਹਿਲਾ ਸਵਾਲ ਹੈ ਕਿ ਪੇਸ਼ੈਂਟ ਨੂੰ ਸਟੰਟ ਪਾਉਣਾ ਚਾਹੀਦਾ ਕਿ ਨਹੀਂ?
ਨਹੀਂ, ਦੇਖੋ, ਜਿਹੜਾ ਤਾਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ Punjab Nation Tv ਦਾ। ਕਈ ਵਾਰੀ ਕੀ ਹੁੰਦਾ ਨਾ, ਜਿੱਥੇ ਐਮਰਜੈਂਸੀ ਜੀ, ਜਦੋਂ ਬੰਦੇ ਨੂੰ ਹਾਰਟ ਅਟੈਕ ਆਉਂਦਾ, ਉੱਥੇ ਕਈ ਕੇਸਾਂ ਦੇ ਵਿੱਚ ਹੋ ਜਾਂਦਾ ਗਾ ਵੀ ਸਟੰਟ ਪਾਉਣਾ ਜ਼ਰੂਰੀ ਹੋ ਜਾਂਦਾ। ਕਈ ਕੇਸਾਂ 'ਚ ਬਚ ਵੀ ਜਾਂਦੇ ਆ, ਨਹੀਂ ਵੀ ਜ਼ਰੂਰੀ ਹੁੰਦਾ, ਹੈ ਨਾ। ਹੁਣ ਇੱਥੇ ਜਿੰਨੇ ਆਏ ਨੇ, ਕਈਆਂ ਨੂੰ ਜਦੋਂ ਪ੍ਰੋਬਲਮ ਕ੍ਰੀਏਟ ਹੋਈ, ਅਟੈਕ ਆਇਆ, ਉਹਨਾਂ ਨੇ ਨਹੀਂ ਸਟੰਟ ਪਾਇਆ ਤਾਂ ਵੀ ਇੱਥੇ ਠੀਕ ਬੈਠੇ ਆ, ਔਰ ਜਿਨ੍ਹਾਂ ਨੇ ਸਟੰਟ ਪਵਾ ਲਏ ਉਹ ਵੀ ਇੱਥੇ ਹੀ ਬੈਠੇ ਆ। ਫਰਕ ਤਾਂ ਉੱਥੇ ਦਾ ਉੱਥੇ ਹੀ ਖੜ੍ਹਾ ਗਾ, ਕਿ ਨਹੀਂ? ਇਸ ਕਰਕੇ ਐਮਰਜੈਂਸੀ 'ਚੋਂ ਕਈ ਵਾਰੀ ਪਾ ਦਿੰਦੇ ਆ, ਜਿਹੜੇ ਬਚ ਜਾਂਦੇ ਆ ਉਹ ਬਚ ਹੀ ਜਾਂਦੇ ਆਗੇ ਫਿਰ।
ਮੈਂ ਇੱਕ ਪੇਸ਼ੈਂਟ ਇਦਾਂ ਦਾ ਵੀ ਦੇਖਿਆ ਤੇ 11 ਸਟੰਟ ਪਏ, ਸੁਣ ਕੇ ਬੜੀ ਅਮੇਜ਼ਨ ਹੁੰਦੀ ਹੈ। ਜਿਹੜਾ ਇਦਾਂ ਦੇ ਪੇਸ਼ੈਂਟ ਵੀ ਤੁਹਾਡੇ ਕੋਲ ਆਉਂਦੇ ਜਿਨ੍ਹਾਂ ਦੇ 8 8, 4 4, 5 5, 11 ਵਾਲਾ ਵੀ ਮੈਂ ਦੇਖਿਆ। ਉਹ ਪੇਸ਼ੈਂਟ ਜਦੋਂ ਕਾੜਾ ਪੀਂਦਾ ਆ ਤੇ ਉਹ ਠੀਕ ਹੁੰਦਾ। ਕੀ ਕਾੜੇ ਦੇ ਵਿੱਚ ਇਹੋ ਜਿਹਾ ਜਿਹੜਾ ਤੁਸੀਂ ਜਾਦੂ ਹੀ ਭਰ ਦਿੱਤਾ ਕਿ ਇਹ ਤ੍ਰਿਦੋਸ਼ ਕਾੜਾ ਜਿਹਨੂੰ ਮੈਂ ਕਹਿੰਦੇ ਆ ਤੇ ਲੋਕਾਂ ਲਈ ਵਰਦਾਨ ਸਾਬਤ ਹੋ ਰਿਹਾ?
ਸਟੰਟ ਪਾਉਣਾ ਉਹ ਨਾ ਕੋਈ ਪਰਫੈਕਟ ਹੱਲ ਨਹੀਂ ਹੁੰਦਾ। ਜ਼ਿਆਦਾਤਰ ਲੋਕਾਂ ਦੇ 11 ਸਟੰਟ ਪਏ ਉਹਨੂੰ ਵੀ ਸਾਹ ਚੜ੍ਹਦਾ, ਜਿਹਦੇ ਨਹੀਂ ਪਏ ਉਹਨੂੰ ਵੀ ਸਾਹ ਚੜ੍ਹਦਾ। ਆਪਣੀ ਜਦੋਂ ਆਯੁਰਵੈਦਿਕ ਦਵਾਈ ਆਪਾਂ ਲੋਕਾਂ ਦੀ ਸ਼ੁਰੂ ਕਰਦੇ, ਉਹਦੇ ਨਾਲ ਕੀ ਉਹਨੂੰ ਸਾਹ ਚੜ੍ਹਨੋਂ ਹਟਦਾ, ਪੌੜੀ ਚੜ੍ਹਨ ਲੱਗਦਾ, ਤੁਰਨ ਲੱਗ ਜਾਂਦਾ, 2-2.5 ਕਿਲੋਮੀਟਰ ਤੱਕ ਸੈਰ ਕਰਨ ਲੱਗ ਜਾਂਦਾ, ਹੌਲੀ ਹੌਲੀ ਉਹਦੀ ਪੇਨ ਘਟਣ ਲੱਗ ਜਾਂਦੀ ਹੈਗੀ। ਸਟੰਟ ਪਵਾ ਕੇ ਬੰਦੇ ਨੂੰ ਚਾਹੇ 6 ਸਾਲ ਦਵਾਈ ਖਾ ਲੈਂਦਾ, ਚਾਹੇ 10 ਸਾਲ ਖਾ ਲੈਂਦਾ, ਉਹਦੇ ਦਰਦ ਤਾਂ ਉੱਥੇ ਦਾ ਉੱਥੇ ਹੀ ਰਹਿੰਦਾ ਹੈਗਾ, ਤੁਰ ਹੋ ਸਕਦਾ ਨਹੀਂ ਹੈਗਾ। ਠੀਕ ਹੈ, ਆਪਣੇ ਵਾਲੀ ਦਵਾਈ ਨਾਲ ਇੰਨਾ ਰਿਲੀਫ ਆਉਂਦਾ, ਤਾਂ ਹੀ ਲੋਕ ਅੰਗਰੇਜ਼ੀ ਦਵਾਈ ਦੇ ਚੱਲਦੇ 10-10 ਸਾਲ, 5-5 ਸਾਲ ਦਵਾਈ ਖਾਣ ਦੇ ਬਾਵਜੂਦ ਵੀ ਆਪਣੇ ਕੋਲੇ ਤਾਂ ਹੀ ਆਉਂਦੇ ਆ ਕਿ ਉੱਥੇ ਉਹਨਾਂ ਨੂੰ ਸਾਹ ਚੜ੍ਹਨੋਂ ਨਹੀਂ ਹਟਦਾ।
ਤੇ ਉਹਦੀ ਪਛਾਣ ਕਿਵੇਂ ਹੈ, ਬੰਦੇ ਨੂੰ ਕਿਵੇਂ ਲੱਗਦਾ ਕਿ ਮੈਨੂੰ ਕੋਈ ਪ੍ਰੋਬਲਮ ਹਾਰਟ ਦੇ ਵਿੱਚ, ਕਿਹੜੀ ਲੱਛਣ ਕਿਹੜੇ ਆ ਕਿ ਜਿਹੜਾ ਪਤਾ ਲੱਗਦਾ ਕਿ ਹਾਰਟ 'ਚ ਕੋਈ ਪ੍ਰੋਬਲਮ ਆ ਰਹੀ ਹੈ? ਕਿਹੜੇ ਉੱਦਾਂ ਦੇ ਲੱਛਣ ਬਣ ਜਾਂਦੇ ਆ ਕਿ ਪੇਸ਼ੈਂਟ ਨੂੰ ਲੱਗਦਾ ਵੀ ਮੈਂ ਹੁਣ ਜ਼ਿਆਦਾ ਹੀ ਹੋ ਰਿਹਾ?
ਅੱਜ ਕੱਲ੍ਹ ਲੋਕਾਂ ਨੂੰ ਨਾ 25, 30-30 ਸਾਲ ਦੇ ਬੱਚਿਆਂ ਨੂੰ ਹਾਰਟ ਦੀ ਪ੍ਰੋਬਲਮ ਕ੍ਰੀਏਟ ਹੋ ਗਈ ਹੈ। ਬਾਕੀ ਜਦੋਂ ਆਮ ਤੌਰ 'ਤੇ ਜਦੋਂ ਕੈਸਟਰੋਲ ਹੁੰਦਾ, ਲੋਕ ਉਹਨੂੰ ਨਾਰਮਲੀ ਲੈਂਦੇ ਆ ਕਿ ਉਹਨੂੰ ਸੀਰੀਅਸ ਨਹੀਂ ਲੈਂਦੇ, ਨਾ ਕੋਈ ਖਾਣ ਪੀਣ ਦਾ ਪਰਹੇਜ਼ ਕਰਦਾ ਗਾ, ਉਵੇਂ ਹੀ ਖਾਈ ਪੀ ਜਾਂਦੇ ਆਗੇ। ਐਨ ਜਦੋਂ ਐਂਡ ਤੱਕ ਬਲੋਕੇਜ ਹੋ ਜਾਂਦੀ ਆ ਕਿ ਹਾਰਟ ਦੇ ਡਾਕਟਰ ਦੇ ਕੋਲੇ ਚਲੇ ਜਾਂਦੇ ਨੇ, ਸਟੰਟ ਪਾਉਣ ਤੱਕ ਨੌਬਤ ਆ ਜਾਂਦੀ ਆ, ਫਿਰ ਜਾ ਕੇ ਮਾੜਾ ਮੋਟਾ ਸੀਰੀਅਸ ਹੁੰਦੇ ਆ। ਅੱਵਲ ਤਾਂ ਉਦੋਂ ਵੀ ਸੀਰੀਅਸ ਨਹੀਂ ਹੁੰਦੇ, ਫਿਰ ਵੀ ਕੋਈ ਡਾਈਟ ਚਾਰਟ 'ਤੇ ਨਹੀਂ ਚੱਲਦਾ, ਖਾਣ ਪੀਣ ਦਾ ਕੋਈ ਪਰਹੇਜ਼ ਕਰਦਾ ਹੀ ਨਹੀਂ ਗਾ ਇੱਥੇ।
ਤੇ ਜਿਵੇਂ ਦੱਸਿਆ ਕਿ ਡਾਈਟ ਚਾਰਟ ਦੀ ਗੱਲ ਹੈ, ਖਾਣ ਪੀਣ ਦੇ ਪਰਹੇਜ਼ ਹੈ, ਕਾੜੇ ਦੇ ਵਿੱਚ ਇਹੋ ਜਿਹਾ ਕਿਹੜਾ ਜਾਦੂ ਹੀ ਆ ਵੀ ਪੀਂਦੇ ਆ ਤੇ ਲੋਕ ਕਹਿੰਦੇ ਮੈਂ ਦੂਜਾ ਪੀ ਲਿਆ, ਤੀਜਾ ਪੀ ਲਿਆ, ਮੈਂ ਠੀਕ ਹੋਣ ਲੱਗ ਪਿਆ, ਮੈਂ 20% ਠੀਕ ਹੋ ਗਿਆ, 30% ਹੋ ਗਿਆ। ਕਿਹੜੀ ਚੀਜ਼ ਹੈ ਜੀ? ਕਿਉਂਕਿ ਇਹ ਬਣਾਉਂਦੇ ਤੇ ਜੜੀ ਬੂਟਿਆਂ ਤੋਂ ਹੀ ਆ, ਅਸੀਂ ਜੜੀ ਬੂਟਿਆਂ ਨੂੰ ਵਿਸਾਰਦੇ ਜਾ ਰਹੇ ਹਾਂ, ਭੁੱਲਦੇ ਜਾ ਰਹੇ ਹਾਂ। ਕੀ ਵਜ੍ਹਾ ਹੈ, ਕੀ ਹੈ ਕਿ ਇਹਦੇ ਪੀਣ ਨਾਲ ਲੋਕ ਠੀਕ ਹੋ ਰਹੇ ਨੇ?
ਕੁਦਰਤ ਦਾ ਖੇਡ ਹੀ ਹੈਗਾ, ਆਪਾਂ ਕੁਦਰਤੀ ਜੜੀ ਬੂਟੀਆਂ ਦੁਆਰਾ ਹੀ ਬਣਾਇਆ ਹੋਇਆ ਹੈਗਾ। ਕੁਦਰਤ ਨਾਲ ਲੋਕਾਂ ਨੂੰ ਜੋੜਦੇ ਹਾਂ, ਕੁਦਰਤ ਠੀਕ ਕਰਦੀ ਹੈ ਇਹਨੂੰ। ਹੋਰ ਆਪਾਂ ਇੱਥੇ ਕੋਈ ਜਾਦੂ ਨਹੀਂ ਕਰਦੇ। ਆਪਣੇ ਕੋਲ ਵੀ BMS ਡਾਕਟਰਾਂ ਦੀਆਂ ਟੀਮਾਂ ਨੇ। ਸਿਰਫ ਕੁਦਰਤ ਦੇ ਜੁੜਨ ਨਾਲ ਹੀ ਲੋਕ ਠੀਕ ਹੁੰਦੇ ਆ, ਉਹੀ ਕੁਦਰਤੀ ਇਹਨਾਂ ਨੂੰ ਇਲਾਜ ਕਰਦੀ ਆ।
ਇਹ ਇਕੱਲਾ ਹਾਰਟ ਦੇ ਪੇਸ਼ੈਂਟ ਲਈ ਜਾਂ ਹੋਰ ਕੋਈ ਮਰੀਜ਼ ਜਿਹੜਾ ਕੋਈ ਉਹ ਵੀ ਇੱਥੇ ਆ ਤੁਹਾਡਾ ਕਾੜਾ ਪੀ ਕੇ ਠੀਕ ਹੁੰਦਾ ਹੈ?
ਕਾੜੇ ਦੇ ਵਿੱਚ ਕਾਫੀ ਰੋਗਾਂ ਦੇ ਵਿੱਚ ਕੰਮ ਕਰਦਾ ਗਾ, ਵੱਤ ਪਿੱਤ ਕਫ ਤਿੰਨੇ ਦੋਸ਼ਾਂ ਵਿੱਚ ਕੰਮ ਕਰਦਾ ਗਾ। ਗਠੀਆ, ਜੋੜਾਂ ਦਾ ਦਰਦ, ਅਧਰੰਗ, ਲਕਵਾ, ਸਰਵਾਈਕਲ, ਅਸਥਮਾ, ਸਾਰੇ ਮਰੀਜ਼ਾਂ ਦੇ ਵਿੱਚ ਕਾੜਾ ਕੰਮ ਕਰਦਾ ਗਾ। ਅਤੇ ਬਾਕੀ ਜਿਵੇਂ ਪੇਟ ਪੂਟ ਦੇ, ਲੀਵਰ ਲੂਵਰ ਦੇ ਮਰੀਜ਼ ਹੁੰਦੇ ਆ, ਉਹਨਾਂ ਨੂੰ ਕਾੜਾ ਨਹੀਂ ਲੱਗਦਾ।